ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਇੱਕ ਖਾਸ ਦਿਨ ਦਾ ਖਾਸ ਉਪਾਅ। ਜੇਕਰ ਤੁਸੀਂ ਬਾਰਾਂ ਅਪ੍ਰੈਲ ਨੂੰ ਪੂਰਨਮਾਸ਼ੀ ਦੇ ਦਿਨ ਇਸ ਖਾਸ ਉਪਾਅ ਨੂੰ ਕਰ ਲੈਂਦੇ ਹੋ ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਪੂਰੀ ਜ਼ਿੰਦਗੀ ਬਦਲ ਜਾਵੇਗੀ। ਕਹਿਣ ਦਾ ਭਾਵ ਕਿ ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਤਕਲੀਫ ਦੂਰ ਹੋ ਜਾਣਗੇ ਤੇ ਜੋ ਵੀ ਤੁਹਾਡੀ ਫਿਊਚਰ ਨੂੰ ਲੈ ਕੇ ਜ਼ਿੰਦਗੀ ਦੇ ਵਿੱਚ ਇੱਛਾ ਮਨੋਕਾਮਨਾ ਹੋਣਗੀਆਂ, ਉਹ ਸਾਰੀਆਂ ਹੀ ਪੂਰੀਆਂ ਹੋ ਜਾਣਗੀਆਂ। ਇਸ ਉਪਾਅ ਨੂੰ ਇੱਕ ਖਾਸ ਦਿਨ ਦਾ ਖਾਸ ਉਪਾਅ ਕਿਉਂ ਮੰਨਿਆ ਜਾਂਦਾ ਹੈ? ਕਿਉਂਕਿ ਇਸ ਉਪਾਅ ਨੂੰ ਜਦੋਂ ਅਸੀਂ ਕਰਦੇ ਹਾਂ ਨਾ, ਉਸ ਦਾ ਸਾਨੂੰ ਰਿਜ਼ਲਟ ਵੀ ਤੁਰੰਤ ਹੀ ਮਿਲ ਜਾਂਦਾ ਹੈ। ਇਹ ਨਹੀਂ ਹੁੰਦਾ ਕਿ ਜਦੋਂ ਅਸੀਂ ਇਸ ਉਪਾਅ ਨੂੰ ਕਰਾਂਗੇ ਦੋ ਮਹੀਨੇ ਤਿੰਨ ਮਹੀਨੇ ਲੱਗ ਜਾਣਗੇ ਸਾਨੂੰ ਰਿਜ਼ਲਟ ਮਿਲਦੇ ਆ, ਬਿਲਕੁਲ ਵੀ ਨਹੀਂ। ਜਦੋਂ ਉਪਾਅ ਨੂੰ ਅਸੀਂ ਕਰਾਂਗੇ ਤੁਰੰਤ ਹੀ ਸਾਨੂੰ ਇਸ ਦਾ ਰਿਜ਼ਲਟ ਮਿਲਣਾ ਹੈ। ਇਸ ਉਪਾਅ ਦਾ ਸਾਨੂੰ ਰਿਜ਼ਲਟ ਇੱਕ ਸੌ ਇੱਕ ਪਰਸੈਂਟ ਮਿਲਦਾ, ਪਰ ਮਿਲਦਾ ਉਸ ਸਮੇਂ ਆ ਜਦੋਂ ਅਸੀਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ, ਸ਼ਰਧਾ ਤੇ ਭਾਵਨਾ ਦੇ ਨਾਲ ਕਰਦੇ ਹਾਂ। ਇਸੇ ਤਰ੍ਹਾਂ ਬਾਰਾਂ ਅਪ੍ਰੈਲ ਨੂੰ ਚੇਤ ਦੀ ਪੂਰਨਮਾਸ਼ੀ ਦਾ ਦਿਹਾੜਾ ਹੈ ਤੇ ਜਿਵੇਂ ਹੀ ਤੁਸੀਂ ਪੂਰਨਮਾਸ਼ੀ ਦੇ ਦਿਨ ਇਹ ਉਪਾਅ ਨੂੰ ਕਰਨ ਦੇ ਨਾਲ-ਨਾਲ ਇਸ ਦਿਨ ਦੋ ਹੋਰ ਨਵੀਆਂ ਚੀਜ਼ਾਂ ਜੁੜੀਆਂ ਹਨ ਪੂਰਨਮਾਸ਼ੀ ਦੇ ਨਾਲ-ਨਾਲ। ਪਹਿਲਾ ਇਹ ਕਿ ਹਨੂਮਾਨ ਜਯੰਤੀ ਵੀ ਹੈ ਸ਼ਨੀਵਾਰ ਦੇ ਦਿਨ, ਤੇ ਇਹ ਦੂਸਰੀ ਚੀਜ਼ ਹੈ ਕਿ ਜਿਹੜੀ ਪੂਰਨਮਾਸ਼ੀ ਹੈ ਉਹ ਸ਼ਨੀਵਾਰ ਦੇ ਦਿਨ ਨੂੰ ਆਈ ਹੈ। ਤੇ ਪੂਰਨਮਾਸ਼ੀ ਦਾ ਜੋ ਦਿਨ ਹੁੰਦਾ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਵੱਡਾ ਦਿਨ ਹੁੰਦਾ ਹੈ। ਤੇ ਜਿਵੇਂ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ, ਇਹ ਤੁਸੀਂ ਉਪਾਅ ਪੂਰਨਮਾਸ਼ੀ ਦੇ ਦਿਨ ਕਰਨਾ ਹੈ ਤੇ ਪੂਰਨਮਾਸ਼ੀ ਸ਼ਨੀਵਾਰ ਦੇ ਦਿਨ, ਤੇ ਸ਼ਨੀਵਾਰ ਦੇ ਦਿਨ ਜਦੋਂ ਅਸੀਂ ਕੋਈ ਵੀ ਉਪਾਅ ਕਰਦੇ ਹਾਂ, ਜੇਕਰ ਸਾਨੂੰ ਸ਼ਨੀ ਦੇ ਰਿਲੇਟਡ ਕੋਈ ਵੀ ਪ੍ਰੋਬਲਮ ਆ ਰਹੀਆਂ ਨੇ ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਰਿਸ਼ਤਿਆਂ ਨੂੰ ਲੈ ਕੇ ਜਾਂ ਕਾਰੋਬਾਰ ਫਿਊਚਰ ਨੂੰ ਲੈ ਕੇ, ਤਾਂ ਉਹ ਵੀ ਜਦੋਂ ਅਸੀਂ ਸ਼ਨੀਵਾਰ ਦੇ ਦਿਨ ਪੂਰਨਮਾਸ਼ੀ ਦਾ ਇਹ ਉਪਾਅ ਕਰਾਂਗੇ ਤਾਂ ਸਾਡੀਆਂ ਇਹ ਪ੍ਰੋਬਲਮ ਤੇ ਮੁਸ਼ਕਲਾਂ ਤੁਰੰਤ ਹੀ ਦੂਰ ਹੋ ਜਾਣਗੀਆਂ। ਤੇ ਜਦੋਂ ਆਪਾਂ ਇਹ ਉਪਾਅ ਨੂੰ ਘਰ ਦੇ ਵਿੱਚ ਕਰਨਾ ਹੈ ਤੇ ਜਦੋਂ ਅਸੀਂ ਇਸ ਨੂੰ ਕਰਨ ਦੇ ਸਮੇਂ ਗੁਪਤ ਵਿਧੀ ਦੇ ਨਾਲ ਕਰਾਂਗੇ ਤੇ ਫਿਰ ਸਾਨੂੰ ਇਸ ਉਪਾਅ ਦਾ ਹੋਰ ਵੀ ਵਧੀਆ ਰਿਜ਼ਲਟ ਮਿਲੇਗਾ। ਗੁਪਤ ਤਰੀਕੇ ਦੇ ਨਾਲ ਅਸੀਂ ਇਸ ਤਰ੍ਹਾਂ ਕਰਨੇ ਆ ਕਿ ਜਦੋਂ ਅਸੀਂ ਇਹ ਉਪਾਅ ਕਰਨਾ ਹੈ, ਪਰ ਇਸ ਉਪਾਅ ਦੇ ਬਾਰੇ ਨਾ ਅਸੀਂ ਆਪਣੇ ਘਰ ਤੋਂ ਬਾਹਰ ਕਿਸੇ ਵੀ ਪਰਸਨ ਨੂੰ ਦੱਸਣਾ ਨਹੀਂ ਹੁੰਦਾ ਕਿ ਅਸੀਂ ਇਹ ਉਪਾਅ ਕੀਤਾ ਹੈ। ਆਪਣੀ ਫੈਮਿਲੀ ਮੈਂਬਰ ਨੂੰ ਤੁਸੀਂ ਦੱਸ ਸਕਦੇ ਹੋ, ਪਰ ਬਾਹਰ ਦੇ ਕਿਸੇ ਪਰਸਨ ਨੂੰ ਨਹੀਂ ਦੱਸਣਾ ਹੁੰਦਾ।
ਇਸ ਉਪਾਅ ਨੂੰ ਪੂਰਨਮਾਸ਼ੀ ਦੇ ਦਿਨ ਸ਼ਨੀਵਾਰ ਬਾਰਾਂ ਅਪ੍ਰੈਲ ਨੂੰ ਤੁਸੀਂ ਜ਼ਰੂਰ ਆਪਣੇ ਘਰ ਦੇ ਵਿੱਚ ਕਰਿਓ। ਤੇ ਇਹ ਉਪਾਅ ਜਦੋਂ ਅਸੀਂ ਕਰਨਾ, ਸਾਨੂੰ ਕੁਝ ਬਾਹਰੋਂ ਖਰੀਦ ਕੇ ਲਿਆਉਣ ਦੀ ਵੀ ਜ਼ਰੂਰਤ ਨਹੀਂ ਪੈਂਦੀ। ਘਰ ਦੇ ਵਿੱਚ ਪਈਆਂ ਹੋਈਆਂ ਚੀਜ਼ਾਂ ਦੇ ਨਾਲ ਹੀ ਅਸੀਂ ਇਸ ਉਪਾਅ ਨੂੰ ਬੜੀ ਆਸਾਨੀ ਦੇ ਨਾਲ ਆਪਣੇ ਘਰ ਦੇ ਵਿੱਚ ਬੈਠ ਕੇ ਕਰ ਸਕਦੇ ਹਾਂ ਤੇ ਆਪਣੀ ਜ਼ਿੰਦਗੀ ਦੇ ਵਿੱਚ, ਫਿਊਚਰ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਪ੍ਰੋਬਲਮ, ਮੁਸ਼ਕਲਾਂ ਨੂੰ ਦੂਰ ਕਰਕੇ ਅਸੀਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹਾਂ। ਸਾਡੇ ਘਰ ਦੇ ਵਿੱਚ ਹੀ ਕੁਝ ਅਜਿਹੀਆਂ ਚੀਜ਼ਾਂ ਛੁਪੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਨਾਲ ਅਸੀਂ ਆਪਣੇ ਨੌ ਗ੍ਰਹਿਆਂ ਨੂੰ ਠੀਕ ਕਰ ਸਕਦੇ ਹਾਂ। ਜਦੋਂ ਸਾਡੇ ਇਹ ਨੌ ਗ੍ਰਹਿ ਠੀਕ ਹੋ ਜਾਂਦੇ ਨੇ, ਫਿਰ ਸਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਵੀ ਭੁੱਲ ਕੇ ਵੀ ਦੁੱਖ ਨਹੀਂ ਆਉਂਦਾ। ਇਹ ਸਾਰੇ ਕਸ਼ਟਾਂ ਨੂੰ ਵੀ ਦੂਰ ਕਰ ਸਕਦੇ ਆ, ਪਰ ਜਦੋਂ ਸਾਨੂੰ ਇਸ ਉਪਾਅ ਦੇ ਬਾਰੇ ਜਾਣਕਾਰੀ ਹੀ ਪਤਾ ਨਹੀਂ ਹੋਵੇਗੀ ਤਾਂ ਅਸੀਂ ਇਹ ਉਪਾਅ ਨੂੰ ਕਿਵੇਂ ਕਰ ਸਕਦੇ ਹਾਂ। ਇਸ ਕਰਕੇ ਤੁਸੀਂ ਇਸ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਦੇਖਿਓ ਤਾਂ ਜੋ ਕਿ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ, ਕਿਉਂਕਿ ਅੱਧੀ ਅਧੂਰੀ ਜਾਣਕਾਰੀ ਹਮੇਸ਼ਾ ਸਾਡੇ ਲਈ ਨੁਕਸਾਨਦਾਇਕ ਹੀ ਹੁੰਦੀ ਹੈ। ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ ਹੈ ਤੇ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ ਤੇ ਕਿਸ ਟਾਈਮ ਤੇ ਕਰਨਾ ਹੈ ਤੇ ਕਿੰਨਾ ਸਮਾਂ ਲਗਾਤਾਰ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਤੁਸੀਂ ਬਾਰਾਂ ਅਪ੍ਰੈਲ ਨੂੰ ਸਵੇਰ ਦੇ ਸਮੇਂ ਸੁਬਾਹ ਤੜਕੇ ਤੜਕੇ ਉੱਠ ਕੇ, ਜਿਵੇਂ ਸਵੇਰ ਦਾ ਸਮਾਂ ਬੀਤ ਜਾਂਦਾ, ਉਸ ਤੋਂ ਬਾਅਦ ਦੇ ਵਿੱਚ ਅਸੀਂ ਇਸ ਉਪਾਅ ਨੂੰ ਕਰਨਾ ਹੁੰਦਾ, ਤਾਂ ਉਸ ਸਮੇਂ ਵੀ ਤੁਸੀਂ ਕਰ ਸਕਦੇ ਹੋ। ਤੁਸੀਂ ਪੀਲੀ ਸਰੋਂ ਲੈਣੀ ਹੈ, ਪੀਲੀ ਸਰੋਂ ਨੂੰ ਲੈ ਕੇ, ਸਰੋਂ ਦੋ ਤਰ੍ਹਾਂ ਦੀ ਹੁੰਦੀ ਹੈ, ਕਾਲੀ ਤੇ ਪੀਲੀ। ਪੀਲੀ ਸਰੋਂ ਲੈਣੀ ਹੈ, ਪੀਲੀ ਸਰੋਂ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਜਿਵੇਂ ਰਸੋਈ, ਬੈੱਡਰੂਮ, ਘਰ ਦੇ ਸਾਰੇ ਹੀ ਜਗ੍ਹਾ ਤੇ ਸਾਰੇ ਕੋਨੇ-ਕੋਨੇ ਵਿੱਚ ਥੋੜ੍ਹੀ ਥੋੜ੍ਹੀ, ਇਹ ਨਹੀਂ ਕਿ ਪੂਰਾ ਘਰ ਹੀ ਭਰਨਾ, ਥੋੜ੍ਹੀ ਥੋੜ੍ਹੀ ਪੀਲੀ ਸਰੋਂ ਦਾ ਤੁਸੀਂ ਜਿਵੇਂ ਛਿੜਕਾਅ ਕਰ ਦੇਣਾ ਹੈ। ਪੀਲੀ ਸਰੋਂ ਜੋ ਮਾਤਾ ਲਕਸ਼ਮੀ ਜੀ ਨੂੰ ਬਹੁਤ ਹੀ ਜ਼ਿਆਦਾ ਪਸੰਦ ਹੈ। ਜਾਂ ਫਿਰ ਤੁਸੀਂ ਰਾਤ ਨੂੰ ਸੌਣ ਦੇ ਸਮੇਂ, ਜਦੋਂ ਤੁਸੀਂ ਬਾਰਾਂ ਤਰੀਕ ਨੂੰ ਪੂਰਨਮਾਸ਼ੀ ਦੇ ਦਿਨ ਰਾਤ ਨੂੰ ਸੌਣ ਦੇ ਸਮੇਂ ਸੌਣ ਤੋਂ ਪਹਿਲਾਂ ਤੁਸੀਂ ਪੀਲੀ ਸਰੋਂ ਦਾ ਆਪਣੇ ਘਰ ਦੇ ਵਿੱਚ ਛਿੜਕਾਅ ਕਰ ਸਕਦੇ ਹੋ। ਤੇ ਅਗਲੀ ਸਵੇਰ ਤੁਸੀਂ ਉੱਠ ਕੇ ਸਭ ਤੋਂ ਪਹਿਲਾਂ ਝਾੜੂ ਲਗਾਉਣਾ ਆਪਣੇ ਘਰ ਦੇ ਵਿੱਚ। ਝਾੜੂ ਲਗਾ ਕੇ ਤੇ ਜਿਹੜੀ ਪੀਲੀ ਸਰੋਂ ਦਾ ਤੁਸੀਂ ਆਪਣੇ ਘਰ ਦੇ ਵਿੱਚ ਛਿੜਕਾਅ ਕੀਤਾ ਸੀ ਉਸ ਨੂੰ ਤੁਸੀਂ ਇਕੱਠੀ ਕਰਨਾ ਹੈ ਤੇ ਇਕੱਠੀ ਕਰਨ ਤੋਂ ਬਾਅਦ ਦੇ ਵਿੱਚ ਆਪਣੇ ਘਰ ਤੋਂ ਬਾਹਰ ਤੁਸੀਂ ਸੁੱਟ ਦੇਣਾ ਕਿਸੇ ਖਾਲੀ ਜਗ੍ਹਾ ਤੇ।
ਬਸ ਇੰਨਾ ਹੀ ਤੁਸੀਂ ਕਰਨਾ ਹੈ ਤੇ ਇਹ ਇੱਕ ਬਹੁਤ ਹੀ ਜ਼ਿਆਦਾ ਜ਼ਬਰਦਸਤੀ ਟੋਟਕਾ ਤੇ ਉਪਾਅ ਜੋ ਤੁਹਾਡੇ ਘਰ ਦੀ ਸਾਰੀ ਨੈਗੇਟਿਵ ਐਨਰਜੀ ਨੂੰ ਦੂਰ ਕਰ ਦੇਵੇਗੀ ਤੇ ਤੁਹਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਦਾ ਵਾਸ ਹੋ ਜਾਵੇਗਾ। ਤੇ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਝਾੜੂ ਲਗਾਉਂਦੇ ਹੋਵੋਗੇ, ਇਸ ਸਰੋਂ ਨੂੰ ਇਕੱਠੀ ਕਰਦੇ ਸਮੇਂ ਤੁਸੀਂ ਮਾਤਾ ਲਕਸ਼ਮੀ ਜੀ ਅੱਗੇ ਇਹ ਪ੍ਰਾਰਥਨਾ ਕਰਨੀ ਹੈ ਕਿ ਸਾਡੇ ਘਰ ਦੀ ਸਾਰੀ ਨੈਗੇਟਿਵ ਐਨਰਜੀ ਨੂੰ ਦੂਰ ਕਰੋ ਤੇ ਸਾਡੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰਕੇ ਸਾਡੇ ਘਰ ਦੇ ਵਿੱਚ ਆਪਣਾ ਵਾਸ ਕਰੋ। ਤੁਸੀਂ ਦੇਖੋਗੇ ਕਿ ਇਸ ਤਰ੍ਹਾਂ ਪ੍ਰਾਰਥਨਾ ਕਰਨ ਤੋਂ ਬਾਅਦ ਇੱਕ ਛੋਟਾ ਜਿਹਾ ਟੋਟਕਾ ਕਰਨ ਉਪਰੰਤ ਤੁਹਾਡੇ ਨਾਲ ਕਈ ਤਰ੍ਹਾਂ ਦੇ ਚਮਤਕਾਰ ਹੋਣ ਵਾਲੇ ਨੇ। ਤੇ ਹੁਣ ਗੱਲ ਕਰਦੇ ਹਾਂ ਜੀ ਜੇ ਇਸ ਮੇਨ ਉਪਾਅ ਦੀ ਜਿਹੜਾ ਅਸੀਂ ਪੂਰਨਮਾਸ਼ੀ ਵਾਲੇ ਦਿਨ ਕਰਨਾ ਹੈ। ਇਹ ਉਪਾਅ ਤੁਹਾਡੇ ਲਈ ਬਹੁਤ ਖਾਸ ਹੋਣ ਵਾਲਾ ਹੈ। ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰਿਓ। ਜੇਕਰ ਤੁਸੀਂ ਪੂਰਨਮਾਸ਼ੀ ਦੇ ਦਿਨ ਇਹ ਉਪਾਅ ਕਰੋਗੇ, ਇਹ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਆਪਣੇ ਦੁੱਖ ਵੀ ਦੂਰ ਕਰ ਸਕਦੇ ਹੋ ਤੇ ਆਪਣੀਆਂ ਇੱਛਾ ਤੇ ਮਨੋਕਾਮਨਾ ਨੂੰ ਵੀ ਪੂਰਾ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ ਕਿ ਤੁਹਾਨੂੰ ਇਹ ਕੁਝ ਚੀਜ਼ਾਂ ਦੇ ਬਾਰੇ ਦੱਸਾਂਗੇ। ਇਹਨਾਂ ਚੀਜ਼ਾਂ ਨੂੰ ਤੁਸੀਂ ਕਿਸੇ ਵੀ ਧਾਰਮਿਕ ਸਥਾਨ ਤੇ ਤੁਸੀਂ ਜਾਂਦੇ ਹੋ, ਗੁਰਦੁਆਰਾ ਸਾਹਿਬ, ਮੰਦਿਰ, ਕਿਤੇ ਵੀ ਜਾਂਦੇ ਹੋ, ਤੁਸੀਂ ਉਸ ਸਥਾਨ ਤੇ ਇਹਨਾਂ ਚੀਜ਼ਾਂ ਨੂੰ ਚੜ੍ਹਾ ਕੇ ਆਉਣਾ। ਜੇਕਰ ਤੁਸੀਂ ਗੁਰਦੁਆਰਾ ਸਾਹਿਬ ਨਹੀਂ ਜਾਂਦੇ, ਮੰਦਿਰ ਜਾਂਦੇ ਹੋ, ਤੇ ਜਿਵੇਂ ਅੱਜ ਹਨੂਮਾਨ ਜਯੰਤੀ, ਤੇ ਤੁਸੀਂ ਇਹਨਾਂ ਚੀਜ਼ਾਂ ਨੂੰ ਹਨੂਮਾਨ ਦੇ ਮੰਦਿਰ ਦੇ ਵਿੱਚ ਵੀ ਚੜ੍ਹਾ ਕੇ ਆ ਸਕਦੇ ਹੋ। ਜਿਵੇਂ ਹੀ ਤੁਸੀਂ ਇਹਨਾਂ ਚੀਜ਼ਾਂ ਨੂੰ ਪੂਰਨਮਾਸ਼ੀ ਦੇ ਦਿਨ ਬਾਰਾਂ ਅਪ੍ਰੈਲ ਨੂੰ ਕਿਸੇ ਵੀ ਧਾਰਮਿਕ ਸਥਾਨ ਤੇ ਚੜ੍ਹਾ ਕੇ ਆਓਗੇ ਤੇ ਤੁਰੰਤ ਹੀ ਤੁਹਾਡੀ ਜੋ ਵੀ ਮਨ ਦੇ ਵਿੱਚ ਇੱਛਾ ਮਨੋਕਾਮਨਾ ਹੋਵੇਗੀ ਉਹ ਪੂਰੀ ਹੋ ਜਾਵੇਗੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਉਹ ਕਿਹੜੀਆਂ ਚੀਜ਼ਾਂ ਨੇ। ਇਹਨਾਂ ਚੀਜ਼ਾਂ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਕੇ ਨੋਟ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਸਮਝ ਲਓ, ਜੇਕਰ ਇਹ ਵੀਡੀਓ ਤੁਹਾਡੇ ਸਾਹਮਣੇ ਆ ਗਈ ਤਾਂ ਤੁਸੀਂ ਇਹੀ ਸਮਝੋ ਕਿ ਪਰਮਾਤਮਾ ਦੇ ਵੱਲੋਂ ਤੁਹਾਨੂੰ ਸੰਕੇਤ ਮਿਲਿਆ ਆਪਣੀਆਂ ਇੱਛਾ, ਆਪਣੀਆਂ ਮਨੋਕਾਮਨਾ ਨੂੰ ਪੂਰਾ ਕਰਨ ਦਾ ਇਸ ਵੀਡੀਓ ਦੇ ਜ਼ਰੀਏ। ਇਸ ਤੋਂ ਇਲਾਵਾ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ ਇਸ ਪੂਰਨਮਾਸ਼ੀ ਤੇ ਇਹ ਉਪਾਅ ਨਹੀਂ ਕਰ ਪਾਓ ਤੇ ਪਾਓਗੇ ਤਾਂ ਤੁਸੀਂ ਅਗਲੀ ਆਉਣ ਵਾਲੀ ਪੂਰਨਮਾਸ਼ੀ ਨੂੰ ਤੁਸੀਂ ਇਹ ਉਪਾਅ ਕਰ ਸਕਦੇ ਹੋ। ਜਿੰਨਾ ਤੁਹਾਨੂੰ ਅੱਜ ਦੇ ਦਿਨ ਅੱਜ ਦੇ ਦਿਨ ਕੀਤੇ ਗਏ ਇਹ ਉਪਾਅ ਦਾ ਫਲ ਮਿਲੇਗਾ, ਉਨਾ ਤਾਂ ਨਹੀਂ ਆਉਣ ਵਾਲੀ ਪੂਰਨਮਾਸ਼ੀ ਨੂੰ ਮਿਲੇਗਾ, ਪਰ ਤੁਸੀਂ ਕਰ ਸਕਦੇ ਹੋ। ਥੋੜਾ ਮਿਲੇ, ਬਹੁਤਾ ਮਿਲੇ, ਤੁਸੀਂ ਆਉਣ ਵਾਲੀ ਪੂਰਨਮਾਸ਼ੀ ਤੇ ਵੀ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਪੂਰਨਮਾਸ਼ੀ ਦੇ ਦਿਨ ਤੁਸੀਂ ਕੇਲਿਆਂ ਦਾ ਦਾਨ ਕਰਨਾ ਹੈ। ਕੇਲਿਆਂ ਦਾ ਦਾਨ ਕਰਨ ਦੇ ਨਾਲ ਜਿਹੜਾ ਤੁਹਾਡਾ ਸ਼ੁੱਕਰ ਏ, ਸ਼ੁੱਕਰ ਗ੍ਰਹਿ ਦੇ ਵਿੱਚ ਚੱਲ ਰਹੀਆਂ ਪ੍ਰੋਬਲਮ, ਮੁਸ਼ਕਲਾਂ ਜਾਂ ਫਿਰ ਤੁਹਾਡਾ ਸ਼ੁੱਕਰ ਗ੍ਰਹਿ ਕਮਜ਼ੋਰ ਏ, ਤੇ ਜੇਕਰ ਤੁਸੀਂ ਕੇਲਿਆਂ ਦਾ ਦਾਨ ਕਰਦੇ ਹੋ ਤੇ ਤੁਹਾਡਾ ਜਿਹੜਾ ਸ਼ੁੱਕਰ ਗ੍ਰਹਿ ਹੈ ਨਾ ਉਹ ਮਜ਼ਬੂਤ ਹੋ ਜਾਵੇਗਾ।
ਇਸ ਦੇ ਨਾਲ ਨਾਲ ਦੂਸਰੀ ਚੀਜ਼ ਦੀ ਗੱਲ ਕਰ ਲੈਂਦੇ ਹਾਂ। ਦੂਸਰੀ ਚੀਜ਼ ਏ ਗੁੜ ਤੇ ਚਣੇ, ਭੁੱਜੇ ਹੋਏ ਚਣੇ। ਤੁਸੀਂ ਇਹਨਾਂ ਚੀਜ਼ਾਂ ਦਾ ਦਾਨ ਕਰਦੇ ਹੋ ਸ਼ਨੀਵਾਰ ਦੇ ਦਿਨ, ਪੂਰਨਮਾਸ਼ੀ ਵਾਲੇ ਦਿਨ, ਤੇ ਇਸ ਦੇ ਨਾਲ ਜਿਹੜਾ ਤੁਹਾਡਾ ਮੰਗਲ ਗ੍ਰਹਿ ਆ, ਜੇਕਰ ਕਮਜ਼ੋਰ ਚੱਲ ਰਿਹਾ, ਕਮਜ਼ੋਰ ਏ, ਪ੍ਰੋਬਲਮ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਤਾਂ ਤੁਹਾਡਾ ਮੰਗਲ ਗ੍ਰਹਿ ਆ ਜਿਹੜਾ ਮਜ਼ਬੂਤ ਹੋ ਜਾਵੇਗਾ। ਤੇ ਇਸ ਇਹ ਦਾਨ ਕਰਨ ਦੇ ਨਾਲ ਜਿਹੜੀ ਤੁਹਾਡੀ ਪ੍ਰੋਪਰ ਪ੍ਰਾਪਰਟੀ ਦੇ ਰਿਲੇਟਡ ਅਗਰ ਕੋਈ ਪ੍ਰੋਬਲਮ ਪ੍ਰੋਬਲਮ ਚੱਲ ਰਹੀ ਹੈ, ਉਹ ਵੀ ਦੂਰ ਹੋ ਜਾਵੇਗੀ। ਇਸ ਤੋਂ ਇਲਾਵਾ ਜਿਨ੍ਹਾਂ ਦੇ ਵਿਆਹ ਦੇ ਰਿਸ਼ਤਿਆਂ ਦੇ ਵਿੱਚ ਜਾਂ ਵਿਆਹ ਦੇ ਵਿੱਚ ਪ੍ਰੋਬਲਮ ਆ ਰਹੀ, ਉਹ ਵੀ ਦੂਰ ਹੋ ਜਾਵੇਗੀ। ਜਿਵੇਂ ਹੀ ਸਾਡਾ ਮੰਗਲ ਗ੍ਰਹਿ ਆ ਜਿਹੜਾ ਮਜ਼ਬੂਤ ਹੁੰਦਾ ਏ, ਤਾਂ ਸਾਡੇ ਅੰਦਰ ਮੰਗਲ ਗ੍ਰਹਿ ਠੀਕ ਮਜ਼ਬੂਤ ਹੋਣ ਦੇ ਨਾਲ ਸਾਡਾ ਕੌਨਫੀਡੈਂਸ ਵੀ ਵੱਧਦਾ ਹੈ, ਸਾਡੇ ਵਿੱਚ ਆਤਮ ਵਿਸ਼ਵਾਸ ਵੀ ਵੱਧ ਜਾਂਦਾ ਹੈ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਬਹੁਤ ਛੋਟੀਆਂ-ਛੋਟੀਆਂ ਚੀਜ਼ਾਂ ਨੇ, ਇਹਨਾਂ ਨੂੰ ਤੁਸੀਂ ਬੜੀ ਆਸਾਨੀ ਦੇ ਨਾਲ ਆਪਣੇ ਘਰ ਦੇ ਵਿੱਚ ਬੈਠ ਕੇ ਕਰ ਸਕਦੇ ਹੋ। ਤੇ ਹੁਣ ਗੱਲ ਕਰਦੇ ਹਾਂ ਜੀ ਸਭ ਤੋਂ ਮੇਨ ਤੇ ਖਾਸ ਤੇ ਵੱਡੇ ਉਪਾਅ ਦੀ, ਜੋ ਕਿ ਤੁਸੀਂ ਕਰਨਾ ਹੈ ਬਾਰਾਂ ਹੀ ਅਪ੍ਰੈਲ ਨੂੰ ਪੂਰਨਮਾਸ਼ੀ ਦੇ ਦਿਨ। ਇਸ ਉਪਾਅ ਨੂੰ ਤੁਸੀਂ ਅਪ੍ਰੈਲ ਬਾਰਾਂ ਅਪ੍ਰੈਲ ਦੇ ਦਿਨ ਪੂਰਨਮਾਸ਼ੀ ਵਾਲੇ ਦਿਨ ਕਿਸੇ ਵੀ ਸਮੇਂ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਇੱਕ ਚਾਹੀਦਾ ਬਿਲਕੁਲ ਵਾਈਟ ਪੇਪਰ ਪਲੇਨ, ਤੇ ਉਸ ਦੇ ਉੱਪਰ ਤੁਸੀਂ ਤਿੰਨ ਲਾਈਨਾਂ ਚੌੜਾਈ ਦੇ ਵਿੱਚ ਤੇ ਤਿੰਨ ਲੰਬਾਈ ਦੇ ਵਿੱਚ ਲਗਾ ਕੇ ਤੇ ਤੁਸੀਂ ਤਿੰਨ ਡੱਬੇ ਤਿਆਰ ਕਰ ਲੈਣੇ ਨੇ। ਤਿੰਨ ਡੱਬੇ ਨਹੀਂ, ਕਹਿਣ ਦਾ ਭਾਵ ਕਿ ਨੌ ਹੋ ਜਾਣਗੇ, ਫਰੰਟ ਤੇ ਤਿੰਨ, ਸੈਕਿੰਡ ਤੇ ਤਿੰਨ ਤੇ ਲਾਸਟ ਤੇ ਤਿੰਨ, ਟੋਟਲੀ ਨੌ ਬਣਾ ਲੈਣੇ ਨੇ। ਤੇ ਉਹਨਾਂ ਦਾ ਇੱਕ ਚਾਰਟ ਤੁਸੀਂ ਤਿਆਰ ਕਰ ਲੈਣਾ, ਜੰਤਰ ਇੱਕ ਤਿਆਰ ਕਰ ਲੈਣਾ। ਜਿਵੇਂ ਹੀ ਤੁਸੀਂ ਇਹ ਨੌ ਡੱਬੇ ਬਣਾਏ ਆ ਤੇ ਫਰੰਟ ਵਾਲੇ ਪਹਿਲੇ ਤੇ ਤੁਸੀਂ ਲਿਖਣਾ ਅੱਠ, ਦੂਸਰੇ ਤੇ ਤਿੰਨ, ਤੀਸਰੇ ਤੇ ਦਸ। ਇਹ ਚੌੜਾਈ ਵਾਲੀ ਸਾਈਡ ਤੁਸੀਂ ਲਿਖਣੇ ਆ। ਫਿਰ ਦੂਸਰੇ ਨੰਬਰ ਤੇ ਲਿਖਣਾ ਹੈ ਤੁਸੀਂ, ਜੋ ਦੂਸਰਾ ਡੱਬਾ ਸਟਾਰਟ ਹੋਵੇਗਾ ਨੌ, ਸੱਤ ਤੇ ਪੰਜ। ਫਿਰ ਜਦੋਂ ਤੀਸਰਾ ਸਭ ਤੋਂ ਲਾਸਟ ਵਾਲਾ ਡੱਬਾ ਸਟਾਰਟ ਹੋਵੇਗਾ, ਉਹਦੇ 'ਚ ਚਾਰ, ਗਿਆਰਾਂ ਤੇ ਛੇ। ਇਸ ਤਰੀਕੇ ਦੇ ਨਾਲ ਤੁਸੀਂ ਇੱਕ ਜੰਤਰ ਤਿਆਰ ਕਰ ਲੈਣਾ ਬਣਾ ਕੇ। ਇਸ ਨੂੰ ਤਿਆਰ ਕਰਕੇ ਇਸ ਦੇ ਪਿੱਛੇ ਤੁਸੀਂ ਆਪਣੀ ਜੋ ਵੀ ਇੱਛਾ ਹੈ ਨਾ, ਜਿਸ ਨੂੰ ਤੁਸੀਂ ਪੂਰਾ ਕਰਨਾ ਚਾਹੁੰਦੇ ਹੋ, ਉਹ ਤੁਸੀਂ ਲਿਖ ਸਕਦੇ ਹੋ, ਤੇ ਜਾਂ ਫਿਰ ਕੋਈ ਦੁੱਖ ਹੈ ਜਿਸ ਨੂੰ ਤੁਸੀਂ ਦੂਰ ਕਰਨਾ ਚਾਹੁੰਦੇ ਹੋ, ਉਹ ਲਿਖ ਸਕਦੇ ਹੋ। ਤੇ ਲਿਖਣ ਦੇ ਸਮੇਂ ਇਹ ਨਹੀਂ ਸੋਚਣਾ ਕਿ ਤੁਸੀਂ ਪੂਰਾ ਪੈਰਾਗ੍ਰਾਫ ਬਣਾ ਦੇਣਾ, ਸਿਰਫ ਇੱਕ ਅੱਖਰ ਹੀ ਲਿਖਣਾ ਹੈ। ਮਤਲਬ ਜੋ ਮਨੋਕਾਮਨਾ ਹੋਏਗੀ ਉਹਦਾ ਇੱਕ ਵਰਡ, ਇੱਕ ਅੱਖਰ ਲਿਖਣਾ ਹੈ। ਜੇ ਕੋਈ ਦੁੱਖ ਤਕਲੀਫ ਦੂਰ ਕਰਨਾ ਤੇ ਉਹਦਾ ਇੱਕ ਅੱਖਰ ਦੂਰ ਕਰਨਾ, ਕਿਉਂਕਿ ਪਰਮਾਤਮਾ ਸਭ ਜਾਣੀ ਜਾਣ ਨੇ।
ਉਹ ਸਭ ਸਮਝ ਜਾਂਦੇ ਨੇ। ਇਸੇ ਤਰ੍ਹਾਂ ਇੱਕ ਵਰਡ, ਇੱਕ ਅੱਖਰ ਲਿਖਣ ਦੇ ਨਾਲ ਹੀ ਤੁਹਾਡੇ ਸਾਰੇ ਦੁੱਖ ਤਕਲੀਫ ਲਿਖ ਰਹੇ ਹੋ ਤਾਂ ਦੁੱਖ ਤਕਲੀਫ ਦੂਰ ਹੋ ਜਾਣਗੇ। ਜੇਕਰ ਮਨੋਕਾਮਨਾ ਲਿਖ ਰਹੇ ਹੋ ਤਾਂ ਮਨੋਕਾਮਨਾ ਪੂਰੀ ਹੋ ਜਾਵੇਗੀ। ਜੇਕਰ ਤੁਸੀਂ ਬਿਮਾਰ ਰਹਿੰਦੇ ਹੋ, ਤੁਹਾਡੇ ਹਸਪਤਾਲ ਤੋਂ ਤੁਹਾਨੂੰ ਛੁਟਕਾਰਾ ਨਹੀਂ ਮਿਲ ਰਿਹਾ, ਤੁਹਾਨੂੰ ਤੁਹਾਡੀਆਂ ਦਵਾਈਆਂ ਤੋਂ ਛੁਟਕਾਰਾ ਨਹੀਂ ਮਿਲ ਰਿਹਾ, ਤਾਂ ਅੱਜ ਦਾ ਦਿਨ ਇਸ ਉਪਾਅ ਨੂੰ ਕਰ ਲਓ। ਅੱਜ ਦਾ ਦਿਨ ਤੁਹਾਡੇ ਲਈ ਬਹੁਤ ਖਾਸ ਹੈ, ਇਹ ਤੁਹਾਡੇ ਸਾਰੇ ਇਸ ਤਰ੍ਹਾਂ ਦੇ ਦੁੱਖ ਤਕਲੀਫ ਦੂਰ ਕਰ ਦੇਵੇਗਾ। ਹੁਣ ਤੁਸੀਂ ਕੀ ਕਰਨਾ ਹੈ, ਜਿਹੜਾ ਜੰਤਰ ਤਿਆਰ ਕੀਤਾ ਸੀ ਉਸ ਦੇ ਪਿੱਛੇ ਜੋ ਵੀ ਤੁਸੀਂ ਆਪਣੀ ਇੱਛਾ ਲਿਖੀ ਹੈ ਉਸ ਨੂੰ ਤੁਸੀਂ ਫੋਲਡ ਕਰਕੇ ਜਿਹੜਾ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਵੇਗਾ ਤੁਸੀਂ ਉੱਥੇ ਰੱਖ ਸਕਦੇ ਹੋ। ਇਸੇ ਤਰ੍ਹਾਂ ਜਦੋਂ ਤੁਸੀਂ ਪਰਚੀ ਪਾਠ ਪੂਜਾ ਵਾਲੇ ਸਥਾਨ ਤੇ ਰੱਖ ਦਿਓਗੇ ਤਾਂ ਤੁਸੀਂ ਕੀ ਕਰਨਾ, ਚੌਪਈ ਸਾਹਿਬ ਦੇ ਪੰਜ ਪਾਠ ਕਰਨੇ ਸ਼ੁਰੂ ਕਰ ਦੇਣੇ ਨੇ। ਜੇਕਰ ਕੋਈ ਹੋਰ ਲੋਕ ਨੇ, ਕਿਸੇ ਹੋਰ ਧਰਮ ਦੇ ਨੇ, ਤਾਂ ਉਹ ਹਨੂਮਾਨ ਚਾਲੀਸਾ ਜੀ ਦਾ ਪਾਠ ਕਰ ਸਕਦੇ ਨੇ। ਇਸ ਦੇ ਨਾਲ ਨਾਲ ਤੁਹਾਨੂੰ ਇਹ ਦੱਸ ਦਿੰਦੇ ਆ ਕਿ ਤੁਸੀਂ ਜੋ ਵੀ ਕੁਝ ਮੰਗਿਆ ਹੋਵੇਗਾ, ਬਾਰਾਂ ਅਪ੍ਰੈਲ ਦਾ ਇੰਨਾ ਵੱਡਾ ਦਿਨ ਹੈ ਕਿ ਜੋ ਵੀ ਤੁਹਾਡੀ ਇੱਛਾ ਹੋਵੇਗੀ, ਜੋ ਵੀ ਤੁਹਾਡੀ ਮੰਗ ਹੋਵੇਗੀ, ਉਹ ਤੁਰੰਤ ਹੀ ਪੂਰੀ ਹੋ ਜਾਵੇਗੀ ਤੇ ਜੋ ਤੁਹਾਡਾ ਦੁੱਖ ਦਰਦ ਹੈ ਉਹ ਵੀ ਤੁਹਾਡਾ ਦੂਰ ਹੋਵੇਗਾ। ਬਸ ਇੰਨਾ ਹੀ ਸਿਰਫ ਤੁਸੀਂ ਕੰਮ ਕਰਨਾ ਹੈ। ਇਸ ਪਰਚੀ ਨੂੰ ਤੁਸੀਂ ਓਨਾ ਸਮਾਂ ਪਾਠ ਪੂਜਾ ਵਾਲੇ ਸਥਾਨ ਤੇ ਹੀ ਪਿਆ ਰਹਿਣ ਦੇਣਾ ਜਿੰਨਾ ਸਮਾਂ ਤੁਹਾਡੀ ਇੱਛਾ ਨਹੀਂ ਪੂਰੀ ਹੁੰਦੀ। ਜਦੋਂ ਤੁਹਾਡੀ ਇੱਛਾ ਪੂਰੀ ਹੋਗੀ, ਦੁੱਖ ਦੂਰ ਹੋ ਗਏ, ਤਾਂ ਇਸ ਪਰਚੀ ਨੂੰ ਤੁਸੀਂ ਇੱਥੋਂ ਚੁੱਕ ਕੇ ਜਲਾ ਦੇਣਾ। ਜਿਹੜੀ ਰਾਖ ਹੋਵੇਗੀ ਨਾ, ਉਸ ਨੂੰ ਤੁਸੀਂ ਫੂਕ ਮਾਰ ਕੇ ਜਲਾ ਦੇਣਾ, ਸੌਰੀ ਉਡਾ ਦੇਣਾ, ਤੇ ਜਾਂ ਫਿਰ ਤੁਸੀਂ ਇਸ ਰਾਖ ਨੂੰ ਆਪਣੇ ਗਮਲੇ ਦੇ ਵਿੱਚ ਸਾਫ਼ ਸੁਥਰੀ ਮਿੱਟੀ ਦੇ ਵਿੱਚ ਵੀ ਤੁਸੀਂ ਦਬਾ ਸਕਦੇ ਹੋ। ਇਸ ਉਪਾਅ ਨੂੰ ਤੁਸੀਂ ਵਿਸ਼ਵਾਸ, ਸ਼ਰਧਾ ਤੇ ਭਾਵਨਾ ਦੇ ਨਾਲ ਕਰਿਓ, ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਜ਼ਰੂਰ ਮਿਲੇਗਾ। ਇਹ ਉਪਾਅ ਬਹੁਤ ਹੀ ਜ਼ਿਆਦਾ ਕਾਰਗਰ ਤੇ ਚਮਤਕਾਰੀ ਹੈ ਤੇ ਇਸ ਦੇ ਰਿਜ਼ਲਟ ਵੀ ਬਹੁਤ ਹੀ ਜ਼ਿਆਦਾ ਬੈਸਟ ਨੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਹੀ ਕਿਸੇ ਹੋਰ ਦਾ ਵੀ ਭਲਾ ਵੀ ਹੋ ਸਕਦਾ ਹੈ। ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ, ਨਵੀਂ ਜਾਣਕਾਰੀ ਤੇ ਨਵੇਂ ਉਪਾਅ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।